ਰੁਕ ਜਾ, ਮੈਨੂੰ ਬਹਿ ਲੈਣ ਦੇ ਇੱਥੇ।
ਉਹ ਤੂੰ ਬਹਿ ਜਾ।
ਜੱਸ, ਅੱਗੇ ਭਾਈ ਨੂੰ ਬਹਿਣ ਦੇ।
ਤੂੰ ਬਹਿ ਜਾ ਅੱਗੇ।
ਸੜਿਆ ਜਿਹਾ ਪੱਖਾ ਲਾਇਆ ਵਾ ਛੱਤ ਤੇ, ਨਾ ਇਹਦੀ ਹਵਾ ਆਉਂਦੀ, ਨਾ ਲੈਣਾ ਨਾ ਦੇਣਾ। ਕਿੱਥੇ ਲੈ ਕੇ ਬਹਿ ਗਏ ਖੱਡਰ ਜਿਹੇ 'ਚ।
ਮੈਂ ਪੱਖਾ ਨਾ ਲਾਦਾ ਪੁੱਤ, ਹਵਾ ਘੱਟ ਆ ਜਾਂਦੀ ਮੈਨੂੰ ਉੱਪਰ ਵਾਲੇ ਦੀ। ਹੈਂ?
ਨਹੀਂ ਨਹੀਂ, ਕੋਈ ਨਹੀਂ, ਰਹਿਣ ਦੋ, ਇਹਨੇ ਤਾਂ ਸਾਰੇ ਵਾਲ ਹੀ ਉਡਾ ਦੇਣੇ ਆ। ਏਸੀ ਨਹੀਂ ਲੱਗਾ ਹੈਗਾ?
ਏਸੀ ਤੇ ਨਹੀਂ ਪੁੱਤ ਲੱਗਾ ਅਜੇ, ਇਦਾਂ ਪੱਖੇ ਪੁੱਖੇ ਨਾਲ ਗੁਜ਼ਾਰਾ ਕਰ ਲਈਦਾ ਮਾੜਾ ਮੋਟਾ।
ਆਹ ਕੋਈ ਘਰ ਵਾ ਇਹਨਾਂ ਦਾ? ਮਾਸਾ ਅਕਲ ਨਹੀਂ ਹੈਗੀ ਇਹਨਾਂ ਨੂੰ ਖਾਣਾ ਪਿਲਾਉਣ ਦੀ। ਪਹਿਲਾਂ ਠੰਡਾ ਪਿਲਾਤਾ ਉੱਥੇ ਬਰਾਂਡੇ ਜਿਹੇ 'ਚ ਬਿਠਾ ਕੇ, ਹੁਣ ਇੱਥੇ ਕਹਿੰਦੇ ਚਾਹ ਪੀ ਲਓ, ਤੇ ਰੋਟੀ ਵਾਰੀ ਭਾਵੇਂ ਕਹਿਣ ਛੱਤ ਤੇ ਆ ਜਾਓ।
ਤੂੰ ਬਕਵਾਸ ਕਰਨ ਡਈ ਆ ਉਦੋਂ ਦੀ, ਠੀਕ ਹੈ ਨਾ? ਕਿਸੇ ਦੀ ਮਜਬੂਰੀ ਸਮਝੀ ਦੀ ਹੋਈ ਦੀ। ਬੁੜ ਬੁੜ ਕਰੀ ਜਾਂਦੀ।
ਜੱਸ, ਚੁੱਪ ਰਹੀਦਾ ਹੁੰਦਾ।
ਪੀਣੀ ਤਾਂ ਪੈਣੀ ਆ, ਫੜ ਹੀ ਲੈਣੀ ਆ, ਮੱਖੀ ਨਾ ਪੈ ਜਾਂਦੀ।
ਮੈਂ ਉਹਨਾਂ ਦੀ ਇੱਥੇ ਇੰਨੀ ਇੱਜ਼ਤ ਬਣਾਉਂਦੀ ਆ ਤੇ ਸਾਰਿਆਂ ਦੇ ਸਾਹਮਣੇ ਗਲਾਸੀਆਂ ਧੋਤੀਆਂ ਆ ਨਾ, ਉਹ ਤੇ ਪਖੰਡ ਕਰਦੀ ਏ।
ਮੰਮੀ, ਮੇਰੀ ਗੱਲ ਸੁਣੋ, ਡੈਡੀ ਜਦੋਂ ਆ ਗਏ ਆ ਗਏ ਆ, ਤੇ ਸੱਚ ਨਾ ਦੱਸਿਓ ਮੈਂ ਕਾਹਦੀ ਗਈ
ਨਹੀਂ ਦੱਸਦੀ, ਨਹੀਂ ਦੱਸਦੀ। ਆ ਜਾਓ, ਆ ਜਾਓ, ਇੱਥੇ ਹੀ ਆ।
ਲੈ ਜੱਸ ਆਈ ਆ।
ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਕੀ ਹਾਲ ਆ?
ਠੀਕ ਆ, ਵਧੀਆ। ਤੁਸੀਂ ਕਿੱਥੇ ਗਏ ਸਵੇਰ ਦੇ?
ਉਹ ਮੈਂ ਇੱਧਰ ਗਿਆ ਕੰਮ ਹੀ ਤੇ ਮੈਂ ਬੰਬੀ ਤੇ ਫੇਰਾ ਪੂਰਾ ਮਾਰਨਾ।
ਪਾਣੀ ਲਿਆਵਾਂ?
ਉਹ ਨਹੀਂ, ਪਾਣੀ ਮੈਂ ਪੀਤਾ ਬੰਬੀ ਤੋਂ।
ਅੱਛਾ ਅੱਛਾ, ਠੀਕ ਵਾ।
ਆਹ ਜੱਸ ਪੁੱਤ, ਉਹ ਤੈਨੂੰ ਗਈ ਨੂੰ ਅਜੇ ਕਿਹੜੇ ਦਿਨ, ਤੂੰ ਆ ਵੀ ਗਈ ਆ।
ਲੈ ਦੱਸ, ਕੱਲ ਗਈ ਅਜੇ, ਜਾਣਾ ਵਿਚਾਰੀ ਨੇ ਕੀ ਆ ਹੈ? ਜੇ ਉਹਨੂੰ ਕੋਈ ਟਿਕਣ ਦਵੇ ਉੱਥੇ ਤੇ ਉਹ ਟਿਕੇ ਹੈ? ਤੁਸੀਂ ਆਪਣੀ ਧੀ ਦਾ ਹਾਲ ਚਾਲ ਨਹੀਂ ਪੁੱਛਣਾ, ਉਲਟਾ ਹੀ ਕਹਿਣ ਡੈ ਪਣਾ ਉਹਨੂੰ, ਅਜੇ ਤਾਂ ਤੂੰ ਪਰਸੋਂ ਗਈ ਸੀ, ਅਜੇ ਤਾਂ ਤੂੰ ਕੱਲ ਗਈ ਸੀ, ਤੂੰ ਫੇਰ ਆ ਗਈ ਆ। ਪੁੱਛਿਆ ਜੇ ਵੀ ਰਾਜੀ ਬਾਜੀ ਆ?
ਮੇਰੀ ਗੱਲ ਸੁਣ, ਅਰੇ ਪਰਸੋਂ ਚੌਥੇ ਗਈ ਐ ਤੇ ਗੱਲ ਹੋਈ ਕੀ, ਮੈਨੂੰ ਦੱਸ ਸਹੀ।
ਗੱਲ ਕਾਦੀ ਹੋਣੀ ਆ?
ਹੈਂ?
ਉਹ ਜਿਹੜਾ ਖਿੱਦੂ ਜਿਹਾ ਹੱਥੀਂ ਪਿਆ ਜੇ ਇਹਦੇ ਹੈ, ਕੋਈ ਗੱਲ ਹੋਈ ਭਲਾ?
ਆਹੋ,
ਸਾਡੀ ਧੀ ਵਾਧੂ ਆ, ਫੁੱਲਾਂ ਵਾਂਗੂ ਪਾਲੀ ਆ ਆਪਣੀ ਧੀ ਮੈਂ, ਤੇ ਉਹਨਾਂ ਦਾ ਕੀ ਕੰਮ ਹੋਇਆ ਜੇ ਹੱਥੀਂ ਪੈਣ ਦਾ?
ਮੇਰੀ ਸੁਣ ਲੈ ਗੱਲ, ਮੇ-
ਜਾਂਦੇ ਤਾਂ ਉਦੋਂ ਮੈਨੂੰ ਕੁੱਟਣ ਲੱਗ ਗਏ ਸੀਗੇ ਇੱਥੋਂ ਲਿਜਾ ਕੇ।
ਮੇਰੀ ਗੱਲ ਸੁਣ ਲੈ, ਤੂੰ ਨਾ ਬਹੁਤੀ ਜ਼ਬਾਨ ਨਾ ਚਲਾਇਆ ਕਰ।
ਅੱਛਾ, ਤੁਹਾਨੂੰ ਇਹਦੀ ਜ਼ੁਬਾਨ ਦਿਖਦੀ ਆ, ਤੁਹਾਨੂੰ ਉਹਨਾਂ ਦੀ ਜ਼ੁਬਾਨ ਨਹੀਂ ਦਿਖਦੀ?
ਮੇਰੀ ਪਹਿਲੋਂ ਗੱਲ ਮੇਰੀ ਪਹਿਲੋਂ ਗੱਲ ਸੁਣ ਲਾ, ਉਹ ਮੁੰਡਾ ਹੈ ਨਹੀਂ ਇਸ ਤਰ੍ਹਾਂ ਦਾ ਜਿਸ ਤਰ੍ਹਾਂ ਦਾ ਤੁਸੀਂ ਉਹਨੂੰ ਕਹਿਣ ਡੇ ਜੇ, ਠੀਕ ਨਹੀਂ?
ਉਹ ਜਿਸ ਤਰ੍ਹਾਂ ਦਾ ਹੈਗਾ ਵਾ ਨਾ, ਤੁਸੀਂ ਜਾਣਦੇ ਨਹੀਂ ਉਹਨੂੰ, ਠੀਕ ਆ ਨਾ? ਤੁਹਾਨੂੰ ਕੀ ਪਤਾ ਉਹ ਕਿੱਡੀ ਚਵਲ ਵਾ। ਇੱਥੇ ਆਣ ਕੇ ਤੇ ਸੌ ਸੌ ਗੱਲ ਕਰਕੇ ਗਿਆ ਮੈਨੂੰ ਮੂੰਹ ਤੇ ਬਹਿ ਕੇ।
ਇਹ ਕਿਹੜੀ ਘੱਟ ਵਾ? ਜੀਵਨ, ਇੱਕ ਮੇਰੀ ਗੱਲ ਸੁਣ ਲਾ, ਤੂੰ ਨਾ ਕੁੜੀ ਦੇ ਘਰ ਦਾ ਰਹੀ ਆ ਬੇੜਾ ਗਰਕ ਕਰਨਾ।
ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਠੀਕ ਆ? ਧੀ ਪੁੱਤ ਵਸਾਈ ਦਾ ਹੁੰਦਾ ਵਾ, ਕੰਮ ਖੇੜੀ ਤੇ ਨਾ ਕਿਤੇ।
ਲੈ ਦੱਸ, ਤੁਸੀਂ ਤੇ ਉਲਟਾ ਮੇਰੇ ਗਲ ਹੀ ਪੈ ਜਾਂਦੇ ਜੇ। ਕਿੱਡੀ ਕੁ ਮਾੜੀ ਆ ਮੈਂ?
ਤੇਰੇ ਗਾਲੀ ਪੈ ਜਾਣ ਇੱਥੇ।
ਕਿਹੜੀ ਮਾਂ ਚਾਹੁੰਦੀ ਮੇਰੀ ਧੀ ਨਾ ਵਸੇ ਹੈ? ਫੁੱਲਾਂ ਵਰਗੀ ਮੇਰੀ ਧੀ ਆ।
ਉੱਥੇ ਮੰਮੀ ਮੈਂ ਛਿੱਤਰ ਖਾਵਾਂ ਇਹਨਾਂ ਕੋਲੋਂ।
ਕੋਈ ਗੱਲ ਨੀ ਪੁੱਤ, ਕੋਈ ਗੱਲ ਨੀ, ਚੁੱਪ ਕਰ ਤੂੰ,
ਕਿੱਡੇ ਗਲੇਡੂ ਸੁੱਟਣੇ ਹੁੰਦੇ ਇਹਨਾਂ ਨੂੰ। ਜੇ ਤੂੰ ਚੰਗੀ ਹੋ ਤਾਂ ਤੇ ਵਸੇ ਨਾ।
ਚੁੱਪ ਕਰ ਤੂੰ। ਨਹੀਂ, ਮੇਰੀ ਗੱਲ ਸੁਣੋ, ਕਾਹਦੇ ਵਾਸਤੇ ਗਲ ਪੈਂਦੇ ਜੇ? ਚੁੱਪ ਕਰਕੇ ਪਿਆਰ ਨਾਲ ਪੁੱਛੋ, ਧੀ ਆ ਤੁਹਾਡੀ, ਠੀਕ ਵਾ ਨਾ?
ਮੇਰੀ ਗੱਲ ਸੁਣ ਲੈ, ਅਸੀਂ ਕਦੀ ਧੀ ਵਿਆਹ ਕੇ ਲਿਆਂਦੀ ਆ, ਉੱਤੇ ਕੀ ਅਸਰ ਪਊਗਾ ਜੇ ਇਹ ਇੱਥੇ ਰਹੀ ਤੇ? ਹੈ
ਡੈਡੀ ਜੀ, ਅਸੀਂ ਉਹਦੇ ਨਾਲ ਉਦਾਂ ਨਹੀਂ ਕਰਦੇ ਜਿੱਦਾਂ ਉਹ ਮੇਰੇ ਨਾਲ ਕਰਦੇ ਆ ਉੱਥੇ।
ਤੇਰੇ ਨਾਲ ਕਰਦੇ ਇੱਥੇ।
ਸਾਰਾ ਕੰਮ ਕਰਾਉਂਦੇ ਮੇਰੇ ਕੋਲੋਂ, ਦੁਪਹਿਰੇ ਵੀ ਧੁੱਪੇ ਮੈਨੂੰ ਖੜਾਈ ਰੱਖਦੇ ਆ।
ਜਾਂਦੇ ਕਹਿੰਦੀ ਇਹਨਾਂ ਨੂੰ ਕੀ ਪਤਾ ਵਾ ਉਹ ਜਿਹੜੀ ਸੱਸ ਦੀ ਫੱਫੇ ਕੁੱਟਣੀ ਜਾਂਦੇ ਹੀ ਆਂਦੀ ਆ, ਲਾ ਲਾ ਵਰਦੀ ਤੇ ਚੱਲ ਚੌਂਕੇ ਚ ਵੜ, ਅੱਗ ਬਾਲ ਕੇ ਤੇ ਲਾ ਰੋਟੀਆਂ। ਦੱਸ ਮੇਰੀ ਧੀ ਅੱਗ ਬਾਲੇ ਵਿਚਾਰੀ ਹੈ, ਕਿੱਦਾਂ ਮੈਂ ਫੁੱਲਾਂ ਵਾਂਗੂ ਰੱਖੀ ਵੇ ਹੱਥ ਉਹਦੇ, ਅੱਗ ਬਾਲਣ ਵਾਲੇ ਹੱਥ ਵਾ, ਤੁਸੀਂ ਵੀ ਹੱਦ ਕਰਦੇ ਜੇ।
ਤੇ ਕੰਮ ਕੰਮ ਕਰਨਾ ਨਹੀਂ, ਕੰਮ ਕਰਨਾ ਨਹੀਂ। ਨਹੀਂ ਜੇ ਕੰਮ ਨਹੀਂ ਕਰਨਾ ਤੇ ਇਹਦਾ ਮੈਂ ਚਾਰ ਪਾਉਣਾ ਵਾ ਹੈ? ਮੇਰੀ ਸੁਣ ਲੈ ਗੱਲ, ਕੱਲ ਨੂੰ ਜਾਣਾ ਨਾ ਉਹਨੂੰ ਲੈਣ ਤੇ ਪ੍ਰਾਹੁਣਾ ਇੱਥੇ ਹੋਣਾ ਚਾਹੀਦਾ। ਮੈਨੂੰ ਨਹੀਂ ਪਤਾ ਕਿਤਨਾ ਸੱਦਣਾ ਤੁਸੀਂ ਹੈ। ਤੁਸੀਂ ਮਾਵਾਂ ਧੀਆਂ ਨੇ ਨਾ ਫੜ ਕੇ ਗੰਦ ਪਾਤਾ ਤੁਸੀਂ, ਤਾਂ ਦੱਸਾਂ ਗੱਲ।
ਦੱਸ ਆ ਵੇਖ ਲਾ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਆ। ਉਹ ਏਡਾ ਹੰਕਾਰਿਆ, ਉਹ ਗੱਲ ਨਹੀਂ ਕਰਨ ਵਾਲੀ, ਐਡੀ ਜ਼ੁਬਾਨ ਕੱਢ ਕੇ ਗਿਆ ਮੇਰੇ ਗਾੜੀ। ਮੈਂ ਕਿੱਦਾਂ ਫੋਨ ਕਰਾਂ ਉਹਨੂੰ? ਮੈਂ ਨਹੀਂ ਕਰਨਾ ਫੋਨ।
ਜ਼ਬਾਨ ਕੇ ਤੁਹਾਡੀ ਤੁਹਾਡੀ ਦੋਵਾਂ ਦੀ ਮਾਵਾਂ ਧੀਆਂ ਜ਼ਬਾਨ ਹੈ ਨਹੀਂ ਗੀ। ਮੈਨੂੰ ਪਤਾ ਨਾ ਕੀ ਕਰਦੀਆਂ ਫਿਰਦੀਆਂ ਤੁਸੀਂ ਦੋਵੇਂ ਜਣੀਆਂ, ਵੱਡੀਆਂ ਚਲਾਕਾਂ ਬਣੀਆਂ ਫਿਰਦੀਆਂ ਇਹ।
ਮੈਂ ਤਾਂ ਉਹਦੇ ਅੱਗੇ ਮਿੰਨਤਾਂ ਕਰਦੀ ਸੀ, ਮੈਨੂੰ ਵੀ ਲੈ ਜਾ ਨਾਲ, ਉਹ ਹੀ ਨਹੀਂ ਮੈਨੂੰ ਲੈ ਕੇ ਗਿਆ।
ਕੁੜੀਏ ਘੱਟ ਤੂੰ ਵੀ ਨਹੀਂ ਗੀ, ਤੈਨੂੰ ਮੈਂ ਦੱਸਾਂ ਗੱਲ।
ਮੈਂ ਤਾਂ ਉਹਨੂੰ ਕਿਹਾ ਰੁੜ ਜਾਣੇ ਨੂੰ ਕਿੱਥੇ ਰਹਿ ਪਾ ਰਾਤ ਤੇ ਸਵੇਰੇ ਆਪਾਂ ਲੈਣ ਜਾਣਾ ਵਾ। ਅਹੇ ਨਹੀਂ, ਜੇ ਸਵੇਰੇ ਜਾਣਾ ਤੇ ਮੈਂ ਨਹੀਂ ਰਹਿ ਸਕਦਾ, ਮੇਰੀ ਮਾਂ ਇਕੱਲੀ ਆ ਘਰ।
ਮੈਨੂੰ ਨਹੀਂ ਕਿਸੇ ਗੱਲ ਦਾ ਪਤਾ, ਤੂੰ ਫੋਨ ਕਰ ਜਾਂ ਇਹ ਕਰੇ, ਉਹਨੂੰ ਕਹਿ ਵੀ ਸਵੇਰੇ ਇੱਥੇ ਆ ਤੇ ਅਸੀਂ ਨਾਲ ਜਾਣਾ, ਸਾਡਾ ਫਿਰ ਹੀ ਜਵਾਈ ਭਾਈ ਆ।
ਭਾਵੇਂ ਕਹੋ ਇੱਕ ਵਾਰੀ ਤੇ ਭਾਵੇਂ ਕਹੋ ਦੋ ਵਾਰੀ, ਮੈਂ ਤਾਂ ਨਹੀਂ ਜੀ ਉਹਨੂੰ ਫੋਨ ਕਰਨਾ ਹੰਕਾਰੇ ਜੇ ਇਹਨੂੰ।
ਜੇ ਤੁਸੀਂ ਨਹੀਂ ਨਾ ਕਰਨਾ ਤੇ ਮੈਂ ਕਰਕੇ ਸੱਦਣਾ ਉਹਨੂੰ ਹੈ, ਫਿਰ ਵੇਖੋ ਭਲਾ ਤੁਸੀਂ ਕੀ ਕਰਦੇ ਆ ਮਾਵਾਂ ਧੀਆਂ।
ਆ ਵੇਖ ਲਾ, ਏਦਾਂ ਸਾਨੂੰ ਨੀਵੇਂ ਕਰਦਾ ਵਾ ਨਾ ਪਿਓ ਤੇਰਾ ਹੈ, ਉਹਨਾਂ ਦੀ ਤੇ ਆਪੇ ਧੀਏ ਚੜ ਮੱਚ ਜਾਣੀ ਆ। ਹੈ
ਉਹੀ ਤਾਂ ਗੱਲ ਵਾ, ਉਹਨੇ ਤਾਂ ਹੋਰ ਮੇਰੇ ਸਿਰ ਦੇ ਵਿੱਚ ਜੁੱਤੀਆਂ ਮਾਰਨੀਆਂ ਵਾ ਵੀ ਹਾਂ ਇਹਦਾ ਪਿਓ ਨਹੀਂ ਇਹਦਾ ਸਾਥ ਦੇਣ ਡਿਆ।
ਸਹੀ ਗੱਲ ਵਾ, ਆੜਾ ਤੇਰਾ ਪਿਓ ਵਾ ਨਾ, ਇਹ ਸਾਰੇ ਕੰਮ ਇਹ ਖਰਾਬ ਕਰਨ ਡਿਆ ਈ। ਜੇ ਇਹ ਸਾਡਾ ਸਾਥ ਦੇਵੇ ਨਾ ਤਾਂ ਅਸੀਂ ਤੇ ਪ- ਮਿੰਟ ਵਿੱਚ ਸਿੱਧਾ ਕਰ ਦਈਏ ਉਹਨੂੰ ਹੈ। ਉਹਨਾਂ ਦੀ ਕੀ ਜ਼ਰੂਰਤ ਆ ਸਾਡੇ ਗਾੜੀ ਬੋਲ ਜਾਣ।
ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕੀ ਹਾਲ ਆ ਪੁੱਤ? ਠੀਕ ਹੈ, ਠੀਕ ਹੈ, ਠੀਕ ਹੈ। ਤੇ ਮੇਰੀ ਗੱਲ ਸੁਣ, ਉਹ ਕੱਲ ਨਵ ਨੂੰ ਲੈਣ ਜਾਣਾ ਵਾ ਤੇ ਮੇਰਾ ਪੁੱਤ ਆਜੀ ਟਾਈਮ ਨਾਲ ਕੱਲ। ਉਹ ਮੇਰੀ ਗੱਲ ਸੁਣ ਲਾ, ਉਹ ਮਾਵਾਂ ਧੀਆਂ ਦਾ ਹੋ ਗਿਆ ਦਿਮਾਗ ਖਰਾਬ, ਠੀਕ ਨਹੀਂ? ਜੋ ਤੈਨੂੰ ਮੈਂ ਕਹਿਣ ਡਿਆ ਤਾਂ ਤੂੰ ਆਉਣਾ ਹੀ ਹੋ, ਠੀਕ ਆ? ਉਹ ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਹੁੰਦੀ, ਆਹੋ ਆਉਣਾ ਹੀ ਪੱਕਾ ਹੈ। ਚੱਲ ਠੀਕ ਹੈ, ਠੀਕ ਆ, ਕੋਈ ਨਹੀਂ ਮੈਂ ਬਾਕੀ ਵੇਖ ਲੂੰਗਾ। ਆਹੋ ਚੱਲ ਠੀਕ ਆ। ਚੱਲ ਯਾਰ, ਫਿਰ ਵੀ ਜਵਾਈ ਭਾਈ ਆ, ਹੈਂ ਜੀਆਂ ਨਾਲ ਚੰਗੇ ਲੱਗੀਦਾ ਕਿਤੇ ਜਾਈਏ ਤੇ। ਇਹਨਾਂ ਨੂੰ ਕੀ ਪਤਾ ਵਾ, ਬਿਨਾਂ ਕਪੱਤ ਤੋਂ ਇਹਨਾਂ ਦੇ ਕੋਲ ਕੱਖ ਨਹੀਂ ਹੋਰ।
ਜੱਸ ਪੁੱਤ, ਮੇਰੀ ਗੱਲ ਸੁਣ।
ਹਾਂਜੀ, ਦੱਸੋ।
ਹੁਣ ਕੱਲ ਨੂੰ ਪੌੜਾ ਖਾਨਾ ਪ੍ਰੋਗਰਾਮ ਉੱਥੇ ਜਾਣ ਦਾ ਵਾ ਤੇ ਮੇਰਾ ਨੀ ਉਹ ਜੀ ਕਰਦਾ ਉੱਥੇ ਜਾਣ ਨੂੰ। ਇਹ ਤੇ ਮੱਥੇ ਲੱਗਣ ਨੂੰ ਜੀ ਨਹੀਂ ਕਰਦਾ, ਅੰਤਰੇ ਹੱਥ ਲਮਕਾਉਂਦੇ ਆ ਗਏ ਸੀਗੇ ਇੱਥੇ ਹੈ।
ਤੇ ਹੱਦ ਹੋਈ ਹੈ, ਮੈਂ ਫਿਰ ਕੀ ਕਰਨ ਜਾਣਾ ਉੱਥੇ ਜੇ ਤੁਸੀਂ ਨਹੀਂ ਜਾਣਾ ਤਾਂ? ਮੈਂ ਵੀ ਜਾਣਾ ਉੱਥੇ ਸੜੇ ਜੇ ਘਰ ਚ ਉਹਨਾਂ ਦੇ ਚ।
ਨਹੀਂ ਨਹੀਂ, ਤੂੰ ਜਾਣਾ ਵਾ। ਪਤਾ ਕੀ ਗੱਲ ਵਾ, ਸਭ ਕਾਹੇ ਦੀ ਖਬਰ ਤੂੰ ਰੱਖਣੀ ਆ, ਠੀਕ ਵਾ ਨਾ? ਕੀ ਖਵਾਲਦੇ ਆ, ਕੀ ਕਰਦੇ ਆ, ਕੀ ਹਿਸਾਬ ਕਿਤਾਬ ਆ, ਸਾਰਾ ਹਿਸਾਬ ਕਿਤਾਬ ਲਾ ਕੇ ਆਵੀਂ। ਮੈਂ ਤਾਂ ਹੁਣ ਕੋਈ ਨਾ ਕੋਈ ਬਹਾਨਾ ਬਣਾ ਕੇ ਨਾ ਮੈਂ ਪੈ ਜਾਣਾ ਵਾ ਅੰਦਰ, ਠੀਕ ਆ ਨਾ? ਆਪਣੇ ਪੁੱਤ ਸਾਹਮਣੇ ਥੋੜੀ ਝੂਠੀ ਹੋਣਾ ਮੈਂ ਵੀ ਮੇਰੀ ਮਾਂ ਜਾਣ ਕੇ ਨਹੀਂ ਗਈ। ਹੁਣ ਮੈਂ ਲਾਉਣਾ ਬਿਮਾਰੀ ਦਾ ਬਹਾਨਾ ਤੇ ਤੂੰ ਮੇਰਾ ਦੇ ਸਾਥ, ਠੀਕ ਵਾ ਨਾ? ਜੇ ਮੇਰਾ ਸਾਥ ਦੇਵੇਂਗੀ ਤੇ ਫੇਰ ਹੀ ਕਾਮਯਾਬ ਹੋਣਾ ਹਰ ਪਾਸੇ।
ਚਲੋ ਕੋਈ ਗੱਲ ਨਹੀਂ, ਇਹ ਤਾਂ ਹੈ, ਕੋਈ ਗੱਲ ਨਹੀਂ।
ਹਾਂ, ਬਸ ਬਸ,
ਤੁਸੀਂ ਕਿਹਾ ਵੀ ਮੈਂ ਠੀਕ ਨਹੀਂ ਹੈਗੀ, ਆਪੇ ਕੋਈ ਨਾ ਕੋਈ ਬਹਾਨਾ ਬਣ ਜਾਣਾ ਵਾ ਤੇ ਤੁਸੀਂ ਉਹਨੂੰ ਕਹੋ ਵੀ ਤੁਸੀਂ ਨਾਲ ਲੈ ਜਾਓ ਜੱਸ ਨੂੰ।
ਹਾਂ ਬਸ।
ਇੱਕ ਤਾਂ ਮੇਰਾ ਦਿਲ ਨਹੀਂ ਕਰਦਾ ਜਾਣ ਨੂੰ, ਉਹਨੇ ਵੀ ਆਉਣਾ ਵਾ ਨਾ ਸੜੇ ਜੇ ਨੇ, ਭੈੜਾ ਜਿਹਾ ਮੂੰਹ ਬਣਾ ਕੇ ਉਹਨੇ ਸ਼ਕਲ ਨਾਲ ਲੈ ਕੇ ਤੁਰਿਆ ਫਿਰਨਾ।
ਅੱਛਾ, ਆਉਣਾ ਵਾ।
ਮੇਰੇ ਡੈਡੀ ਨੇ ਫੋਨ ਕਰਤਾ ਸੀਗਾ ਵੀ ਆ ਜੀ ਸਵੇਰੇ, ਆਉਣਾ ਵਾ ਉਹਨੇ।
ਇੱਕ ਤੇ ਏਡਾ ਭੈੜਾ ਬੰਦਾ ਵਾ ਨਾ ਕਿਤੇ, ਐਡਾ ਔਖਾ ਵਾ ਕਿਤੇ, ਬਾਹਾਂ ਆਕੜੀਆਂ ਇਹਦੀਆਂ ਉਹਦੇ ਖਣੋਂ। ਚੱਲ ਕੋਈ ਗੱਲ ਨਹੀਂ ਹੁਣ।
ਕੀ ਪਤਾ ਕੀ ਚਾਹੁੰਦਾ ਵਾ, ਆ ਕੇ ਉਹਨੇ ਸੜੀਆਂ ਸੜੀਆਂ ਗੱਲਾਂ ਕਰਨੀਆਂ, ਫੇਰ ਉਹਨੇ ਕਹਿਣਾ ਵਾ ਵੀ ਤੂੰ ਹੁਣ ਮੇਰੇ ਨਾਲ ਹੀ ਚੱਲ ਉੱਥੇ।
ਹੂੰ,
ਮੇਰਾ ਨੀ ਮੰਮੀ ਦਿਲ ਕਰਦਾ ਜਾਣ ਨੂੰ ਉੱਥੇ।
ਚੱਲ ਕੋਈ ਨਹੀਂ, ਜਾਣ ਤਾਂ ਨਹੀਂ ਦਿੰਦੀ ਤੈਨੂੰ ਮੈਂ ਏਡੀ ਛੇਤੀ, ਠੀਕ ਆ ਨਾ? ਹੁਣ ਆ ਗਈ ਇੱਥੇ, ਹੁਣ ਕਿਸੇ ਗੱਲ ਨਾਲ ਹੀ ਜਾਏਂਗੀ ਤੇ ਪਰ ਹੁਣ ਤੂੰ ਮੇਰੀ ਗੱਲ ਮੰਨ ਤੇ।
ਪਤਾ ਕੀ ਕਰਿਓ ਮੰਮੀ, ਚੰਗਾ ਸਗੋਂ ਤੁਸੀਂ ਬਿਮਾਰ ਵਾਲਾ ਬਹਾਨਾ ਬਣਾ ਲੋਗੇ, ਫੇਰ ਮੈਂ ਇਹ ਤਾਂ ਲੈ- ਕਹਿ ਦੂੰਗੀ ਵੀ ਹਾਂ ਮੇਰੀ ਮੰਮੀ ਨੀ ਠੀਕ, ਮੇਰੇ ਤੋਂ ਨਹੀਂ ਜਾਇਆ ਜਾਣਾ।
ਸਹੀ ਗੱਲ ਆ ਨਾ ਪੁੱਤ, ਤਾਂ ਹੀ ਤੇ ਕਹਿਣ ਡਈ ਆ ਵੀ ਇੱਕ ਤੀਰ ਤੇ ਦੋ ਨਿਸ਼ਾਨੇ ਹੈ।
ਹਾਂ, ਹੋਰ ਸਹੀ ਗੱਲ ਵਾ।
ਨਾਲੇ ਤੈਨੂੰ ਵੀ ਇੱਥੇ ਰੱਖ ਲੂੰਗੀ, ਨਾਲੇ ਉੱਥੇ ਜਾਣ ਤੋਂ ਬਚ ਜਾਊਂਗੀ।
ਹਾਂ,
ਮੇਰੇ ਸਟੈਂਡਰਡ ਦੇ ਮੇਜ ਦੇ ਥੋੜੀ ਬੰਦੇ ਹੈਗੇ ਆ ਉਹ ਹੈ। ਹੁਣ ਉੱਥੇ ਜਾ ਕੇ ਤੇ ਮੈਨੂੰ ਪਤਾ ਨਾ, ਮੇਰੇ ਕੋ ਉੱਥੇ ਜਾ ਕੇ ਬੈਠਾ ਹੀ ਨਹੀਂ ਜਾਣਾ, ਠੀਕ ਆ ਨਾ?
ਇਹ ਤਾਂ ਗੱਲ ਹੈ, ਸਹੀ ਗੱਲ ਵਾ।
ਇਹ ਤੋਂ ਚੰਗਾ ਮੈਂ ਜਾਵਾਂ ਹੀ ਨਾ।
ਮੈਂ ਤਾਂ ਆਪ ਛੇਤੀ ਛੇਤੀ ਕਹਿਣਾ ਵੀ ਚਲੋ ਤੁਰੋ, ਪਾਣੀ ਪੂਣੀ ਚਾਹ ਪਾਣੀ ਪੀਵਾਂਗੇ ਤੇ ਬਸ ਕਹਿਣਾ ਚਲੋ ਜਲਦੀ ਚੱਲੀਏ।
ਆਹੋ, ਠੀਕ ਆ। ਕਿ ਇੱਕ ਗੱਲ ਹੋਰ ਹੀ ਓ, ਮਾਵਾਂ ਧੀਆਂ ਤੇ ਨਜ਼ਰ ਰੱਖੀ ਵੀ ਕੀ ਕਰਦੀਆਂ ਵਾਂ ਤੇ ਕੀ ਸਿੱਖਿਆ ਦਿੰਦੀ ਮਾਂ ਆਪਣੀ ਧੀ ਨੂੰ।
ਕੋਈ ਗੱਲ ਨਹੀਂ,
ਸਾਰੀਆਂ ਗੱਲਾਂ ਵੱਲ ਧਿਆਨ ਰੱਖੀ, ਚੰਗਾ?
ਤੁਸੀਂ ਟੈਨਸ਼ਨ ਨਾ ਲਓ। ਦੇਖਿਓ ਤੇ ਸਹੀ ਮੈਂ ਕਿੱਦਾਂ ਸਿੱਧੀਆਂ ਕਰਕੇ ਆਉਣੀਆਂ ਵਾ।
ਹੂੰ,
ਜੇ ਕੋਈ ਗੱਲ ਵੀ ਕਰਨਗੀਆਂ ਨਾ ਵੀ ਤੇਰੀ ਮਾਂ ਨਹੀਂ ਆਈ ਤੇ ਐ ਨਹੀਂ ਹੋਇਆ ਉਹ ਨਹੀਂ ਹੋਇਆ, ਨਾਲ ਦੀ ਨਾਲ ਸੁਣਾ ਦੇਣੀ ਆ ਮੈਂ।
ਹਾਂ, ਆਹੋ, ਮੂੰਹ ਤੇ ਜਵਾਬ ਦੇ ਵੀ ਠੋਕ ਠੋਕ ਕੇ, ਡਰ ਨਹੀਂ ਪਿਆ ਜਾਂਦਾ ਸਾਨੂੰ, ਠੀਕ ਆ ਨਾ?
ਮੇਰਾ ਤੁਹਾਨੂੰ ਪਤਾ ਹੀ ਹੈ, ਮੈਂ ਤਾਂ ਦੇ ਹੀ ਦੇਣੇ ਆ ਜਵਾਬ। ਕੋਈ ਨਹੀਂ, ਆ ਜਾਓ ਫਿਰ।
ਆਹੋ, ਤੇ ਨਹੁੰ ਆਪਣੀ ਤੇ ਮੈਂ ਪਹਿਲਾਂ ਹੀ ਸਿੱਧੀ ਕੀਤੀ ਆ, ਤੂੰ ਨਾ ਫਿਕਰ ਕਰ।
ਬਸ ਡੈਡੀ ਦਾ ਬਣਾ ਲਿਓ ਹੁਣ ਬਹਾਨਾ ਜਿਹਾ, ਡੈਡੀ ਨੂੰ ਕਹਿ ਦਿਓ ਤੁਸੀਂ।
ਇਹਦੀ ਕੋਈ ਗੱਲ ਨਹੀਂ, ਕਰ ਲਾਂਗੇ। ਚੱਲ ਆ। ਨਾਲੇ ਨੀ ਇੱਕ ਗੱਲ ਹੋਰ ਸੁਣ, ਆੜਾ ਪਿੰਦਰ ਵਾ ਨਾ ਝੁੱਡੂ ਜਿਹਾ, ਇਹਦੇ ਵੱਲ ਧਿਆਨ ਰੱਖੀ, ਚੰਗਾ? ਇਹ ਲਾਈ ਲੱਗ ਹੈਗਾ ਵਾ, ਝੱਟ ਨਾ ਮਗਰ ਲਾ ਲੈਣ ਕਿਤੇ ਆਪਣੇ ਤੇ ਇਹ ਨਾ ਹੋਵੇ ਇਹਦੇ ਪਿੱਛੇ ਲੱਗ ਜੇ।
ਕਿਤੇ ਨਹੀਂ ਲਾਉਂਦੇ।
ਆ ਖਿਆਲ ਰੱਖੀ ਪੂਰਾ।
ਨਹੀਂ ਨਹੀਂ, ਮੈਂ ਨਾਲ ਹੀ ਹੋਣਾ ਵਾ ਉੱਥੇ।
ਮੰਮੀ।
ਹਾਂ ਪੁੱਤ।
ਸੁੱਤੇ ਹੋ?
ਨਹੀਂ ਪੁੱਤ, ਸੌਣਾ ਸਾਣਾ ਕੀ ਆ, ਮੇਰੀ ਸਿਹਤ ਹੀ ਨਹੀਂ ਠੀਕ।
ਅੱਛਾ।
ਹਾਂ।
ਮੈਂ ਕਿਹਾ ਵੀ ਕੱਲ ਨੂੰ ਜਾਣਾ ਏ ਤੇ ਕੋਈ ਤਿਆਰੀ ਤਿਊਰੀ ਕਰਦੇ।
ਆਹੋ, ਲੈ ਦੱਸ, ਤਿਆਰੀ ਕਾਹਦੀ ਕਰਨੀ ਆ ਪੁੱਤ?
ਕੋਈ ਚੀਜ਼ ਚੂਜ਼ ਤੇ ਨਹੀਂ ਖੜਨੀ? ਮੈਂ ਸ਼ਹਿਰ ਵਾਲਾ ਜੇ ਕੋਈ ਕੰਮ ਹੈਗਾ ਤੇ ਅੱਜ ਆਪਾਂ ਘਰ ਆਈਏ।
ਨਹੀਂ ਪੁੱਤ, ਉਹਦੇ ਕਿਹੜੇ ਭੈਣ ਭਰਾ ਵਾ ਜਿਨ੍ਹਾਂ ਦੇ ਕੱਪੜੇ ਖੜਨੇ ਆ? ਕੁਛ ਵੀ ਨਹੀਂ ਖੜਨਾ ਉੱਥੇ, ਬਸ ਲੈਣ ਜਾਣਾ ਵਾ ਤੁਸੀਂ ਤੇ ਲੈ ਕੇ ਆਪਣੇ ਘਰ ਨੂੰ ਆ ਜਾਣਾ ਵਹੁਟੀ ਨੂੰ, ਹੋਰ ਕੀ ਕਰਨਾ ਵਾ?
ਅੱਛਾ। ਮੰਮੀ, ਡੈਡੀ ਆਖਣੇ ਵੀ ਕੱਲ ਨੂੰ ਮੈਨੂੰ ਕੰਮ ਹੈ, ਸਰਪੰਚ ਨਾਲ ਜਾਣਾ ਕਿਤੇ, ਤੇ ਆਪਾਂ ਫਿਰ ਦੋਵੇਂ ਜਣੇ ਜਾਵਾਂਗੇ।
ਆਹੋ, ਲੈ ਦੱਸ, ਤੂੰ ਕਮਲਾ ਵਾ? ਤੇਰੀ ਭੈਣ ਜਾਊਗੀ, ਠੀਕ ਵਾ ਨਾ, ਤੇ ਪਰਮ ਜਾਊਗਾ ਨਾਲ, ਆਉਣਾ ਵਾ ਪਰਮ ਨੇ।
ਅੱਛਾ, ਕੀਤਾ ਫੋਨ ਉਹਨਾਂ ਨੂੰ?
ਆਹ ਕੀਤਾ ਸੀ ਤੇਰੇ ਡੈਡੀ ਨੇ ਫੋਨ।
ਠੀਕ ਆ, ਠੀਕ ਆ, ਚਲੋ ਫਿਰ ਆਪਾਂ ਚਾਰੇ ਜਣੇ ਚੱਲ ਜਾਂਗੇ।
ਆਹ ਨਹੀਂ ਪੁੱਤ, ਮੈਂ ਨਹੀਂ ਜਾਣਾ, ਮੇਰੀ ਹਾਲਾਤ ਵੇਖ ਤੂੰ ਕੀ ਆ, ਉੱਥੇ ਜਾ ਕੇ ਕੁੜਮਾਂ ਦੇ ਪਿੰਡ ਲੰਮੇ ਪਾਉਂਗੀ ਤੇ ਚੰਗੀ ਲੱਗੂੰਗੀ?
ਤੁਸੀਂ ਤੇ
ਅਗਲੇ ਕਹਿਣਗੇ ਤੇ ਜੇ ਲੰਮੇ ਹੀ ਪੈਣਾ ਸੀ ਤਾਂ ਆਪਣੇ ਘਰ ਨਹੀਂ ਪਿਆ ਜਾਂਦਾ ਇਹਦੇ ਕੋਲ।
ਪਰ ਮੰਮੀ ਆਖਣਗੇ ਨਾ ਵੀ ਉਹ ਕਿਉਂ ਨਹੀਂ ਆਏ।
ਉਹ ਨਹੀਂ, ਤੂੰ ਦੱਸਦੀ ਵੀ ਮੰਮੀ ਠੀਕ ਨਹੀਂ ਗੀ, ਬੀਪੀ ਘਟ ਗਿਆ ਸੀ ਜ਼ਿਆਦਾ ਹੈ, ਤੇ ਮੈਂ ਉੱਥੇ ਜਾ ਕੇ ਲੰਮੇ ਪੈਂਦੀ ਪੁੱਤ ਚੰਗੀ ਲੱਗਣੀ ਆ? ਮੈਨੂੰ ਘਰੇ ਰਹਿਣ ਦੋ।
ਹਜੇ ਕੱਲ ਨੂੰ ਜਾਣਾ, ਆਪਾਂ ਦਵਾਈ ਦੂਈ ਲਿਆਉਣੇ ਆ, ਚਲੋ ਸ਼ਾਇਦ ਠੀਕ ਹੋ ਜਾਓ।
ਪੁੱਤ ਕਿੰਨੀ ਕੁ ਠੀਕ ਹੋ ਜਾਣਾ ਵਾ, ਅੰਤਰਾ ਲੱਕ ਪੀੜ ਹੁੰਦਾ ਹੀ ਉਹ, ਤੈਨੂੰ ਪਤਾ ਹੀ ਆ ਨਾ ਲੱਕ ਪੀੜ ਹੁੰਦਾ ਕਿੰਨੇ ਕਿੰਨੇ ਦਿਨ ਲੰਘ ਜਾਂਦੇ ਆ।
ਅੱਛਾ, ਉਦਾਂ ਨਾ ਤੁਸੀਂ ਇੱਕ ਕੰਮ ਕਰਿਓ, ਜੱਸ ਨੂੰ ਕਹੋ ਵੀ ਭਾਜੀ ਨੂੰ ਫੋਨ ਕਰ ਛੱਡਣ, ਕਿਉਂਕਿ ਟਾਈਮ ਨਾਲ ਆ ਜਾਣਾ, ਫਿਰ ਸਾਰੀ ਦਿਹਾੜੀ ਚ ਮੁੜ ਕੇ ਆ ਜਾਂਗੇ।
ਕੋਈ ਗੱਲ ਨਹੀਂ ਪੁੱਤ, ਫਿਕਰ ਕਾਹਨੂੰ ਕਰਨਾ ਵਾ, ਤੇਰੇ ਡੈਡੀ ਨੇ ਫੋਨ ਕਰਤਾ ਉਹਨੂੰ, ਆ ਜਾਣਾ ਉਹਨੇ ਟਾਈਮ ਨਾਲ।
ਚਲੋ ਫਿਰ ਠੀਕ ਆ ਕੋਈ।
ਆਹੋ, ਕੱਪੜੇ ਕੁਪੜੇ ਤੇਰੇ ਪ੍ਰੈਸ ਕਰ ਦਿੰਦੀ ਹੈ ਜੱਸ, ਚੰਗਾ?
ਚਲੋ ਠੀਕ।
ਆਹੋ, ਜਾਇਓ ਟਾਈਮ ਨਾਲ ਤੇ ਲੈ ਕੇ ਘਰ ਨੂੰ ਆ ਜਿਓ। ਮੈਂ ਜਾਣਾ ਵਾ ਭੁੱਖ ਨੰਗਿਆਂ ਦੇ ਘਰ, ਮੈਂ ਤੇ ਕਦੀ ਵੀ ਨਹੀਂ ਜਾਂਦੀ। ਹੂੰ, ਮੈਂ ਜਾਣਾ ਨਾ ਭੁੱਖ ਨੰਗਿਆਂ ਦੇ ਘਰ, ਮੈਂ ਆਪਣਾ ਸਟੈਂਡਰਡ ਲੋ ਕਰਨਾ ਵਾ? ਹੈ ਕਿੱਦਾਂ ਦੇ ਆ, ਬਹਿਣ ਖਲੋਣ ਦੀ ਤਾਂ ਅਕਲ ਨਹੀਂ ਹੈਗੀ ਇਹਨਾਂ ਨੂੰ, ਘਰੇ ਹੀ ਚੰਗੀ ਆ ਆਪਣੇ ਮੈਂ।
ਕੀ ਕੰਮ ਕਾਰ ਹੋਣ ਡਿਆ ਵਾ?
ਕੰਮ ਕਰ ਕੀ ਹੋਣ ਡਿਆ, ਘਰ ਬਾਰ ਦਾ ਤਾਂ ਸਾਰਾ ਕਰ ਲਿਆ ਸਫਾਈ ਦਾ, ਤੇ ਮੈਂ ਆਖਿਆ ਵੀ ਇੱਕ ਵਾਰੀ ਰੋਟੀ ਦੀ ਤਿਆਰੀ ਕਰ ਲੈਣੀ ਆ।
ਹਾਂ, ਮੈਂ ਉਹਨਾਂ ਪ੍ਰਾਹੁਣਿਆਂ ਵੀ ਆ ਜਾਣਾ ਵਾ, ਕੋਈ ਕੰਮ ਕਾਰ ਰਹਿ ਗਿਆ ਤਾਂ ਕਰ ਲਓ ਖਾਂ ਦਵਾ ਦਵਾ।
ਅਸੀਂ ਤਾਂ ਡਏ ਦਵਾ ਦਵ, ਮੁੜ ਕੇ ਜੋ ਆ ਗਏ ਘੜੀ ਲਾਗੇ ਵੀ ਬਹਿਣਾ ਪੈਣਾ, ਤੇ ਤੁਸੀਂ ਚਾਹ ਦਾ ਸਮਾਨ ਲਿਆ ਦਿਓ।
ਹਾਂ, ਚੱਲ ਮੈਂ ਲੈ ਆਉਣਾ ਜਾ ਕੇ। ਨਾ ਪੁੱਤ, ਆਈ ਉਰੇ।
ਹਾਂਜੀ, ਦੱਸੋ ਡੈਡੀ।
ਕੀ ਕਰਨ ਡਈ ਆਂ ਤੂੰ?
ਮੈਂ ਕੁਛ ਨਹੀਂ, ਅੰਦਰੋਂ ਸਫਾਈ ਦੇਈ ਹਾਂ ਕਰਨ।
ਮੈਂ ਕਿਹਾ ਵੀ ਚਾਹ ਨਾਲ ਫਿਰ ਕੀ ਕੁਛ ਲਿਆਉਣਾ, ਪਕੌੜੇ ਪਕਾੜੇ ਕੱਢ ਲਓ ਨਾਲ।
ਨਹੀਂ ਡੈਡੀ, ਗਰਮੀ ਬੜੀ, ਪਕੌੜੇ ਕਿੱਥੇ ਮੰਮੀ ਨਾਲੇ ਕੱਢਦੇ ਰਵਾਂਗੇ, ਤੇ ਤੁਸੀਂ ਸ਼ਹਿਰੋਂ ਹੀ ਕੁਝ ਲੈ ਆਓ ਹਾਂ ਖਾਣ ਪੀਣ ਦਾ ਸਮਾਨ।
ਮੈਂ ਕਿਹਾ ਪਹਿਲੀ ਵਾਰੀ ਆਉਣਾ ਪ੍ਰਾਹੁਣੇ ਨੇ।
ਉਹ ਚ ਨਹੀਂ ਨੀ ਮੋਹ ਮਜਾਜ ਹੈਗੀ।
ਜਿਹੜੀ ਚੀਜ਼ ਵੀ ਕਹਿੰਦਾ ਨਾ, ਤੈਨੂੰ ਪਤਾ ਹੀ ਆ ਵੀ ਘਰ ਵਿੱਚ ਖਾਂਦੇ ਜੇ, ਉਹੋ ਹੀ ਦੱਸ ਦੇ।
ਜੋ ਖਾਂਦਾ ਪੀਂਦਾ ਦੱਸ ਦਿਓ, ਲੈ ਆਉਂਦੇ ਆ।
ਡੈਡੀ ਜੀ, ਉਹ ਸਾਰਾ ਕੁਝ ਖਾ ਲੈਂਦੇ ਨੇ ਤੇ ਤੁਸੀਂ ਬਾਜ਼ਾਰੋਂ ਹੀ ਲੈ ਆਓ ਜੋ ਵੀ ਲੈ ਕੇ ਆਉਣਾ ਵਾ।
ਅੱਛਾ, ਚੱਲ ਤੁਸੀਂ ਫਿਰ
ਹਾਂਜੀ।
ਚੱਲ ਓਦਾਂ ਧੀਏ, ਮੈਂ ਕਿਹਾ ਪਹਿਲੀ ਵਾਰੀ ਆਉਣਾ ਸੀ, ਚੱਲ ਫਿਰ ਵੀ ਪਕੌੜੇ ਸੋਹਣੇ ਲੱਗਦੇ ਸੀਗੇ।
ਸਾਂਭੋ ਘਰ ਦਾ ਕੰਮ ਸਾਰਾ ਤੇ ਮੈਂ ਜਾਣਾ ਵਾ।
ਕੋਈ ਨਹੀਂ ਮੰਮੀ, ਵੇਖ ਲਓ ਫਿਰ ਜੇ ਤੁਹਾਡੀ ਮਰਜ਼ੀ ਏ।
ਹੂੰ।
ਮੈਂ ਤਾਂ ਸਗੋਂ ਨਹੀਂ ਹੈਪੀ ਲੈ ਆਉਣੇ, ਕਿੱਥੇ ਖਾਪੀਆਂ ਰਵਾਂਗੀਆਂ।
ਚੱਲ ਮੈਂ ਬਾਜ਼ਾਰੋਂ ਲੈ ਆਉਣਾ ਜੋ ਲਿਆਉਣਾ ਵਾ।
ਚੱਲ ਜਾਓ ਤਾਂ ਕਿਤੇ ਛੇਤੀ ਛੇਤੀ ਆ ਜਿਓ।
ਮੈਂ ਆ ਗਿਆ, ਤੁਸੀਂ ਬ- ਬਾਕੀ ਕੰਮ ਕਾਰ ਸਾਰੇ ਸਾਂਭ ਲਓ। ਜਦੋਂ ਉਹਨਾਂ ਆਉਣਾ ਵਾ ਤੇ ਚੱਲ ਨਹਾ ਧੋ ਕੇ ਸਾਰੇ ਲਾਗੇ ਪਿਓ ਉਹਨਾਂ ਦੇ ਘੜੀ। ਹੈਂ,
ਤੇ ਨਾ ਪੁੱਤ, ਤੂੰ ਜਿਹੜਾ ਸੂਟ ਸਵਾ ਕੇ ਲਿਆਂਦਾ ਨਾ, ਉਹ ਇੱਕ ਵਾਰੀ ਫੇਰ ਵੇਖ ਲੈ, ਬੱਤੀ ਦਾ ਨਹੀਂ ਪਤਾ, ਤੇ ਪ੍ਰੈਸ ਕਰ ਲੈ, ਇਹਨਾਂ ਵੱਟ ਪਈ ਹੁਣ।
ਮੈਂ ਚੱਲਿਆ ਜੇ, ਮੈਂ ਆਇਆ ਹੀ ਲਓ ਸਮਾਨ ਲੈ ਕੇ।
ਛੇਤੀ ਛੇਤੀ ਆ ਜਿਓ ਹੁਣ, ਗੱਲੀ ਗੁੱਲੀ ਨਾ ਪੈ ਜਿਓ ਰਾਹ 'ਚ।
ਨਹੀਂ ਨਹੀਂ, ਮੈਂ ਛੇਤੀ ਆ ਜਾਣਾ, ਤੁਸੀਂ ਕੰਮ ਸਾਂਭ ਲਿਆਉਂਦੇ ਹੋ ਸਾਰਾ।
ਮੰਮੀ, ਮੈਂ ਤਾਂ ਕਹਿੰਦੀ ਕਿ ਪਕੌੜਿਆਂ ਦਾ ਕਿੱਲਾ ਪਈ ਨਾ ਪਾਈਏ, ਮੁੜ ਕੇ ਆਪਾਂ ਇੱਥੇ ਪਕੌੜੇ ਕੱਢੀ ਜਾਵਾਂਗੇ ਦੋਵੇਂ ਜਣੀਆਂ ਤੇ ਉਹ ਇਕੱਲੇ ਬੈਠੇ ਰਹਿਣਗੇ ਉੱਥੇ ਮੂੰਹ ਚੁੱਕ ਕੇ। ਉਹਨਾਂ ਦੇ ਲਾਗੇ ਤੇ ਘੜੀ ਬਵਾਂਗੇ ਹੀ। ਫਿਰ ਮੁੜ ਕੇ ਅਗਲੇ ਕਹਿਣਗੇ ਵੀ ਸਾਡੇ ਲਾਗੇ ਨਹੀਂ ਬੈਠੇ, ਅਸੀਂ ਪਹਿਲੀ ਵਾਰ ਆਏ ਆ।
ਚੱਲ ਕੋਈ ਨੀ, ਚੱਲ ਕੋਈ ਨੀ ਪੁੱਤ, ਫਿਰ ਮੈਂ ਮੰਨ ਤਾਂ ਲਈ ਹੈ ਤੇਰੀ, ਤੇ ਹੁਣ ਆਪਣੇ ਕੱਪੜਿਆਂ ਵੱਲ ਵੇਖ ਲੈ, ਕੋਈ ਰਹਿ ਨਾ ਜਾਏ ਫੇਰ ਤੇਰਾ ਇੱਥੇ।
ਕੋਈ ਨਹੀਂ ਮੰਮੀ, ਮੈਂ ਹੁਣੇ ਪ੍ਰੈਸ ਮਾਰ ਲੈਣੀ ਸੂਟ ਤੇ।
ਮਾਰ ਲੈ ਮੇਰੀ ਧੀ, ਤੇ ਮੁੜ ਕੇ ਕੰਮ ਕਰ ਲੈ ਮੇਰੇ ਨਾਲ ਥੋੜਾ ਜਿਹਾ, ਆਣ ਕੇ ਕਰਾ ਦੇ।
ਚੰਗਾ।
ਸੂਟ ਤੇ ਵੈਸੇ ਮੰਮੀ ਹੁਣਾਂ ਨੇ ਬੜਾ ਹੀ ਸੋਹਣਾ ਬਣਾ ਕੇ ਦਿੱਤਾ ਵਾ। ਵੇਖੋ ਮੇਰੀ ਸੱਸ ਦੇ ਨੱਕ ਤੇ ਚੜਦਾ ਹੈ ਕਿ ਨਹੀਂ, ਉਹਨੇ ਤੇ ਇਹਨੂੰ ਵੀ ਨਿੰਦ ਦੇਣਾ ਵਾ। ਨਹੀਂ ਨਹੀਂ, ਆਹ ਨੀ ਉਹਨਾਂ ਨੇ ਚੰਗਾ ਬਣਾ ਕੇ ਦਿੱਤਾ, ਜਿਹੜੇ ਅਸੀਂ ਸੂਟ ਬਣਾ ਕੇ ਦਿੱਤੇ ਆ ਨਾ ਉਹੋ ਹੀ ਸੋਹਣੇ ਨੇ, ਉਹੋ ਹੀ ਪਾਇਆ ਕਰ। ਉਹਦਾ ਤੇ ਇਹੋ ਹੀ ਹਾਲ ਰਹਿਣਾ ਵਾ।
ਉਹ ਮੰਮੀ ਘਲਾ ਦੋ ਜੱਸ ਉਹਨਾਂ ਨੂੰ, ਕਿੰਨਾ ਕੁ ਟਾਈਮ ਲਾਉਣਾ ਹੋਰ?
ਕਿੱਡਾ ਚਲਾਕ ਵਾ, ਕਿੱਡੀ ਲਾਲ ਸ਼ਰਟ ਪਾ ਕੇ ਆਇਆ ਵਾ, ਜਿੱਦਾਂ ਇਹਨੂੰ ਅੱਗੋਂ ਸਗਨ ਲੱਗਣਾ ਹੁੰਦਾ ਵਾ। ਰੁਕ ਜਾ, ਮੈਨੂੰ ਬਹਿ ਲੈਣ ਦੇ ਇੱਥੇ।
ਉਹ ਤੂੰ ਹੋ ਬਹਿ ਜਾ।
ਜੱਸ, ਅੱਗੇ ਭਾਈ ਨੂੰ ਬਹਿਣ ਦੇ।
ਤੂੰ ਬਹਿ ਜਾ ਅੱਗੇ, ਪਿੱਛੇ ਹੀ ਬਹਿ ਜਾਨੀ ਆ। ਕਿੱਡਾ ਸਾਰੇ ਟੱਬਰ ਨੇ ਸਿਰ ਤੇ ਬਿਠਾਇਆ ਵਾ ਇਹਨੂੰ। ਮੇਰੀ ਗੱਲ ਸੁਣ ਲੈ ਪਰਮ, ਉੱਥੇ ਬਹੁਤਾ ਨਾ ਅੱਗੇ ਅੱਗੇ ਹੋ ਕੇ ਬਹੁਤਾ ਭੁੜਕਣ ਦੀ ਲੋੜ ਨਹੀਂ ਹੈਗੀ, ਚੁੱਪ ਕਰਕੇ ਤੇ ਪੈ ਜੀ।
ਮੈਂ ਕਿਹੜਾ ਗੱਲ ਕਰਨੀ ਉੱਥੇ ਕਿਸੇ ਨਾਲ, ਬੋਲੀ ਜਾਨੀ ਤੇ ਮੈਨੂੰ ਐਵੇਂ।
ਜੱਸ, ਇੱਧਰ ਜਾਣ ਕਿੱਥੇ ਡੇ ਤੂੰ? ਐਵੇਂ ਲੜੀ ਜਾਣ ਡਈ ਏਂ। ਚੁੱਪ ਕਰਕੇ ਬੈਠਾ ਨਹੀਂ ਜਾਂਦਾ ਤੇਰੇ ਕੋਲ? ਨਾਲੇ ਭਾਈ ਨੂੰ ਬੋਲਣ ਕਿੱਦਾਂ ਡਈ ਏਂ?
ਤੂੰ ਨਾ ਚੁੱਪ ਹੀ ਕੀਤਾ ਰਹਿ, ਨਿੱਕਾ ਵਾ ਤੇ ਨਿੱਕਾ ਬਣ ਕੇ ਰਹਿ। ਇਹ ਪਤਾ ਕਿੰਨਾ ਚਲਾਕ ਵਾ, ਉੱਥੇ ਇਹਨੇ ਅੱਗੇ ਅੱਗੇ ਭੁੜਕਣਾ ਵਾ, ਤਾਂ ਕਰਕੇ ਇਹਨੂੰ ਮੈਂ ਕਹਿਣ ਡਈ ਆ।
ਮੈਨੂੰ ਨਾ ਕੋਈ ਚਾਅ ਨਹੀਂ ਹੈਗਾ ਤੇਰੇ ਨਾਲ ਜਾਣ ਦਾ, ਸਮਝ ਆਈ ਮੇਰੀ ਗੱਲ? ਡੈਡੀ ਨੇ ਫੋਨ ਕੀਤਾ ਸੀ, ਇਸ ਕਰਕੇ ਚੱਲਿਆ ਤੇਰੇ ਨਾਲ।
ਉਹੀ ਤਾਂ ਗੱਲ ਵਾ, ਸਾਰੀ ਗਲਤੀ ਤਾਂ ਸਾਡੇ ਪਿਓ ਦੀ ਆ, ਜਿਹੜਾ ਤੈਨੂੰ ਫੋਨ ਕਰ ਕਰਕੇ ਸੱਦ ਲੈਂਦਾ ਵਾ, ਬਾਅਦ ਚ ਤੂੰ ਸਾਡੇ ਸਿਰ ਤੇ ਆਣ ਕੇ ਬਹਿਣਾ ਵਾ।
ਉਹ ਬਾਬਾ ਚੁੱਪ ਹੋ ਜਾਓ, ਘਰ ਜਾ ਕੇ ਲੜ ਲਿਓ। ਭਾਜੀ ਜੇ ਇਹ ਨੇ ਨਾ ਚੁੱਪ ਹੋਣ ਦੀ ਤੇ ਤੁਸੀਂ ਚੁੱਪ ਕਰ ਜਾਓ, ਇਹਨੂੰ ਤਾਂ ਅਕਲ ਹੀ ਹੈ ਨੀ ਗੀ।
ਮੈਂ ਭਾਜੀ ਚੁੱਪ ਹੀ ਆ, ਮੈਂ ਤੇ ਇਸੇ ਕਰਕੇ ਬੋਲਣ ਡਿਆ, ਨਵੀਂ ਰਿਸ਼ਤੇਦਾਰੀ ਆ ਉੱਥੇ ਜਾ ਕੇ ਐਵੇਂ ਉੱਥੇ ਬੁੜਬੁੜ ਕਰੂਗੀ ਤੇ ਫੇਰ ਇਹਨੂੰ ਕੀ ਕਹਿਣਾ।
ਗੱਲ ਸੁਣੋ, ਪ੍ਰਾਹੁਣੇ ਆ ਗਏ ਜੀ ਤੇ ਬਾਹਰ ਨਿਕਲੋ ਸਾਰੇ ਜਣੇ ਨਾਲ। ਤੂੰ ਵੀ ਆ ਜਾ, ਆ ਜਾ, ਆ ਜਾ ਮੇਰੀ ਧੀ।
ਕੁੜੀ ਨੂੰ ਆਵਾਜ਼ ਮਾਰ। ਬੱਲੇ ਬੱਲੇ, ਮੈਂ ਵੀ ਆ ਗਏ ਪਰੌਣੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ? ਵਧੀਆ। ਸਤਿ ਸ੍ਰੀ ਅਕਾਲ ਪੁੱਤ, ਠੀਕ ਠਾਕ?
ਹਾਂਜੀ।
ਠੀਕ ਠਾਕ ਜੀ।
ਤੇ ਗੱਲ ਸੁਣੋ, ਮੰਮੀ ਡੈਡੀ ਨਹੀਂ ਦੇ ਤੁਹਾਡੇ?
ਲੰਘ ਚਲੋ।
ਕੋਈ ਨਹੀਂ, ਮੰਮੀ ਡੈਡੀ ਫੇਰ ਆ ਜਾਣਗੇ, ਉਹ ਠੀਕ ਨਹੀਂ ਮੰਮੀ।
ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ। ਤੁਸੀਂ ਤਿੰਨੇ ਆਏ ਹੋ?
ਹਾਂਜੀ ਹਾਂਜੀ।
ਉਹ ਮੰਮੀ ਨੇ ਠੀਕ ਨਹੀਂ ਤੇ ਹੁਣ ਤਾਂ ਸਹੀ, ਮੰਮੀ ਠੀਕ ਨਹੀਂ ਤੇ ਡੈਡੀ ਕਿਤੇ ਕੰਮ ਗਏ ਸੀ।
ਉਹਨਾਂ ਨੂੰ ਵੀ ਲੈ ਕੇ ਆਉਣਾ ਸੀ। ਚਲ ਆ ਜਾਓ ਬਾਹਰ, ਗਰਮੀ ਹੈ, ਧੁੱਪ ਲੱਗਣ ਡਈ। ਆ ਜਾਓ ਆ ਜਾਓ, ਬਹਿ ਜਾਓ, ਬੈਠੋ।
ਤੁਸੀਂ ਬਹੁਤ ਤੁਸੀਂ ਤੇ ਮੈਂ ਕੁੜੀ ਦੇ ਨਾਲ ਪਾਣੀ ਦਾ ਲਿਆਵਾਂ।
ਲੈ ਆਓ ਲੈ ਆਓ, ਜਾਓ। ਹੋਰ ਸੁਣਾਓ, ਪਿੰਡ ਸਭ ਠੀਕ ਠਾਕ ਆ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਾ ਵਧੀਆ, ਟਾਈਮ ਪਾਸ ਹੋਣ ਡਿਆ ਵਾ। ਤੇ ਪ੍ਰਾਹੁਣਾ ਅੱਜ ਹੀ ਫਿਰ ਦੇ ਆ, ਮੁੜ ਕੇ ਉਦੋਂ ਵਿਆਹ 'ਚ ਤੁਹਾਨੂੰ ਕਿਤੇ ਲੱਭਾ ਨਹੀਂ।
ਹਾਂਜੀ ਮੈਂ ਨਾ
ਉਹ ਠੀਕ ਨਹੀਂ ਕਿ ਸਿਹਤ ਨਹੀਂ ਠੀਕ ਉਹ ਤਾਂ ਨਹੀਂ ਆਏ।
ਅੱਛਾ ਅੱਛਾ, ਚਲੋ ਕੋਈ ਨਹੀਂ, ਹੋ ਜਾਂਦਾ ਵਾਧਾ ਘਾਟਾ।
ਤੇ ਉਹਨਾਂ ਨੂੰ ਤਾਂ ਤੁਸੀਂ ਨਾਲ ਲੈ ਕੇ ਆਉਣਾ ਸੀ ਭਾਜੀ ਨੂੰ ਤੇ ਭੈਣ ਜੀ ਨੂੰ।
ਉਹ ਦੱਸਣ ਦੇ ਤੁਹਾਨੂੰ ਫਿਰ ਉਹ ਨਾ ਜਾਣ ਆਉਣ ਕਰਕੇ ਰਹਿ ਗਏ ਨੇ ਤੇ ਚਲ ਆਉਣਾ ਸਹੀ ਸੀ ਉਹਨਾਂ ਨੇ।
ਕੋਈ ਜ਼ਰੂਰੀ ਕੰਮ ਪੈ ਗਿਆ?
ਆਹ ਡੈਡੀ ਗਏ ਸਰਪੰਚ ਨਾਲ, ਉਹ ਵੀ ਕੋਈ ਨਾ ਫੈਸਲਾ ਜਿਹਾ ਸੀ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ, ਇਦਾਂ ਹੀ ਆ ਫਿਰ, ਕੰਮ ਕਾਰ ਪੈ ਹੀ ਜਾਂਦੇ ਆ, ਜਾਣਾ ਪੈਂਦਾ ਬੰਦਿਆਂ ਦੇ ਨਾਲ।
ਹਾਂਜੀ। ਆਹੋ ਜੀ।
ਸੜਿਆ ਜਿਹਾ ਪੱਖਾ ਲਾਇਆ ਵਾ ਛੱਤ ਤੇ, ਨਾ ਇਹਦੀ ਹਵਾ ਆਉਂਦੀ, ਨਾ ਲੈਣਾ ਨਾ ਦੇਣਾ, ਕਿੱਥੇ ਲੈ ਕੇ ਬਹਿ ਗਏ ਖੰਡਰ ਜਿਹੇ 'ਚ।
ਮੈਂ ਪੱਖਾ ਨਾ ਲਾਦਾ ਪੁੱਤ, ਹਵਾ ਘੱਟ ਆ ਜਾਪਦੀ ਮੈਨੂੰ ਉੱਪਰ ਵਾਲੇ ਦੀ। ਹੈਂ,
ਨਹੀਂ ਨਹੀਂ, ਕੋਈ ਨਹੀਂ, ਰਹਿਣ ਦੋ, ਇਹਨੇ ਤਾਂ ਸਾਰੇ ਵਾਲ ਹੀ ਉਡਾ ਦੇਣੇ ਆ। ਏਸੀ ਨਹੀਂ ਲੱਗਾ ਹੈਗਾ?
ਏਸੀ ਤੇ ਨਹੀਂ ਪੁੱਤ ਲੱਗਾ ਅਜੇ, ਇਦਾਂ ਪੱਖੇ ਪੁੱਖੇ ਨਾਲ ਗੁਜ਼ਾਰਾ ਕਰ ਲਈਦਾ ਮਾੜਾ ਮੋਟਾ।
ਮੇਰਾ ਜੀ ਕਰਦਾ ਇਹਦੇ ਮੁੱਕੀ ਮਾਰਾਂ, ਕਿੱਡਾ ਉਹਨਾਂ ਨੂੰ ਜਲੀਲ ਕਰਨ ਡਈ ਆ।
ਪੁੱਤ ਪਾਲਾ ਮੇਰੀ ਧੀ ਛੇ ਛੇ ਜਾ ਕੇ ਮਿਲਿਆ ਇੱਕ ਵਾਰੀ ਹੈ ਨਾਲੇ।
ਹਾਂਜੀ ਮੰਮੀ, ਚੱਲੀ ਆ। ਵੇਖੋ, ਮੈਂ ਕਿਹਾ ਲੈ ਕੇ ਹੀ ਜਾਂਦੀ ਨਾਲ ਹੀ।
ਤੇ ਪੁੱਤ ਆਹ ਟ੍ਰੇਨ ਲੈ ਲੈਣੀ ਸੀ ਇੱਥੋਂ। ਹਾਂ, ਆਹ ਲੈ ਲਾ ਹਾਲ ਹੋਈ।
ਲਿਆਓ ਪਾ ਦੇ ਦਿਓ। ਤੁਸੀਂ ਮੰਮੀ ਚਾਹ ਧਰ ਦੋ ਦਵਾ ਦਾ, ਠੀਕ ਹੈ ਨਾ?
ਕੋਈ ਨੀ ਮੈਂ ਧਰਨੀ। ਚੱਲ ਮੈਂ ਤੇਰੇ ਅੰਦਰ ਪਾਣੀ ਧਰਨੀ।
ਦੀ ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਆ ਗਲਾਸੀਆਂ ਧੋਤੀਆਂ ਹੀ ਆ?
ਹਾਂਜੀ ਦੀਦੀ, ਧੋਤੀਆਂ ਨੇ,
ਲੱਗਣ ਨਹੀਂ ਡਈਆਂ।
ਮੈਂ ਤੇ ਧੋ ਕੇ ਫੇਰ ਲੈ ਕੇ ਆਈ ਆ। ਮੈਂ ਇਹਨਾਂ ਦੀ ਇੱਥੇ ਇੰਨੀ ਇੱਜ਼ਤ ਬਣਾਉਂਦੀ ਆ ਤੇ ਸਾਰਿਆਂ ਦੇ ਸਾਹਮਣੇ ਗਲਾਸੀਆਂ ਧੋਤੀਆਂ ਆ ਨਾ, ਉਹ ਤੇ ਪਖੰਡ ਕਰਦੀ ਏ।
ਨਾ ਪੁੱਤ, ਮੈਨੂੰ ਇਹ ਦੱਸ ਤੇਰੀ ਮੰਮੀ ਡੈਡੀ ਕਿਉਂ ਨਹੀਂ ਆਏ?
ਹਾਂਜੀ ਮੰਮੀ। ਮੰਮੀ ਆਉਣਾ ਤੇ ਸਹੀ ਹੀ ਉਹਨਾਂ ਨੇ, ਹੋ ਸਕਦਾ ਉਹਨਾਂ ਨੂੰ ਕੋਈ ਕੰਮ ਨਾ ਪੈ ਗਿਆ ਹੋਏ।
ਹੂੰ ਪੁੱਤ ਪਹਿਲੀ ਵਾਰੀ ਫਿਰ ਵੀ ਚੱਲ ਨਿਆਣੇ ਆ ਗਏ ਨੇ, ਆਪ ਆਉਂਦੇ ਸੋਹਣੇ ਲੱਗਦੇ।
ਮੰਮੀ ਫਿਰ ਤੁਹਾਨੂੰ ਪਤਾ ਹੀ ਆ, ਐਦਾਂ ਹੀ ਆ, ਘਰ 'ਚ ਚਾਰ ਜੀ ਰਲ ਮਿਲ ਕੇ ਕਿਤੇ ਚੱਲ ਜਾਂਦੇ ਨੇ, ਉਹ ਹੋਰ ਕਿਸੇ ਪਾਸੇ ਚੱਲ ਗਏ ਹੋਣੇ ਆ, ਕੋਈ ਜ਼ਰੂਰੀ ਕੰਮ ਹੋਣਾ ਉਹਨਾਂ ਨੂੰ ਤਾਂ ਨਹੀਂ ਆਏ ਉਹ।
ਚੱਲ ਅੱਛਾ ਪੁੱਤ ਫਿਰ ਹੁਣ
ਨਹੀਂ ਤੇ ਮੰਮੀ ਨੂੰ ਤੇ ਬੜਾ ਚਾਅ ਸੀ, ਮੈਨੂੰ ਤੇ ਕਹਿੰਦੇ ਸੀ ਕਿ ਮੈਂ ਵੀ ਪੁੱਤ ਆਵਾਂਗੀ।
ਚੱਲ ਆ ਮੈਂ ਨਾ ਚਾਹ ਦੀ ਕੀਤੀ ਆ ਤਿਆਰੀ ਤੇ ਤੂੰ
ਕੋਈ ਨਹੀਂ ਮੰਮੀ, ਆ ਮੈਂ ਕਰਦੀ ਤੇ ਤੁਸੀਂ ਜਾਓ ਉੱਥੋਂ ਭਾਂਡੇ ਚੁੱਕ ਲਿਆਓ ਤੇ ਨਾਲੇ ਜੇ ਕੋਈ ਗੱਲਬਾਤ ਕਰਨੀ ਉਹਦੇ ਲਾਗੇ ਜਾ ਕੇ ਬਹਿ ਜਾਓ।
ਚੱਲ ਮੈਂ ਜਾਂਦੀ ਹਾਂ।
ਮੈਨੂੰ ਤੇ ਲੱਗਦਾ ਮੰਮੀ ਜਾਣ ਬੁੱਝ ਕੇ ਹੀ ਨਹੀਂ ਆਏ। ਹੁਣ ਮੈਂ ਤੁਹਾਨੂੰ ਉਹਨਾਂ ਬਾਰੇ ਕੀ ਦੱਸਾਂ? ਜੇ ਮੈਂ ਤੁਹਾਨੂੰ ਦੱਸਾਂ ਤਾਂ ਤੁਸੀਂ ਦੁਖੀ ਹੋਣਾ ਵਾ, ਅੱਗੇ ਤੁਸੀਂ ਬੜੇ ਸੌਖੇ ਹੋ ਕਿਤੇ।
ਬਣੀ ਨੀ ਪੁੱਤ ਚਾਹ?
ਆਹ ਵੇਖੋ ਮੰਮੀ, ਬਣ ਗਈ ਆ। ਮੈਂ ਤੁਹਾਨੂੰ ਆਵਾਜ਼ ਆਵਾਜ਼ ਦੇਣ ਹੀ ਲੱਗੀ ਹਾਂ, ਚੰਗਾ ਹੋ ਗਿਆ ਤੁਸੀਂ ਆ ਗਏ।
ਟਾਈਮ ਹੀ ਬੜਾ ਲੱਗ ਗਿਆ।
ਮੰਮੀ ਗੈਸ ਪਤਾ ਨਹੀਂ ਕਿਉਂ ਇੰਨਾ ਘੱਟ ਚੱਲਣ ਦਿਆ।
ਕਿਤੇ ਕੋਈ ਨਾ ਕੋਈ ਭਾਈ ਆਉਂਦਾ ਨਾ ਤੇ ਚੁੱਲ੍ਹੇ ਸਾਫ਼ ਕਰਾਉਂਦੇ ਆ।
ਆਹੋ, ਕਰਵਾਓ ਇਹਨਾਂ ਨੂੰ ਸਾਫ਼। ਤੁਸੀਂ ਉਹ ਫੜ ਲਓ ਤੇ ਮੈਂ ਚਾਹ ਫੜ ਲੈਣੀ ਆ।
ਚੱਲ ਠੀਕ।
ਆ ਕੋਈ ਘਰ ਵਾ ਇਹਨਾਂ ਦਾ? ਮਾਸਾ ਅਕਲ ਨਹੀਂ ਹੈਗੀ ਇਹਨਾਂ ਨੂੰ ਖਾਣਾ ਪਿਲਾਉਣ ਦੀ। ਪਹਿਲਾਂ ਠੰਡਾ ਪਿਲਾਤਾ ਉੱਥੇ ਬਰਾਂਡੇ ਜਿਹੇ 'ਚ ਬਿਠਾ ਕੇ, ਹੁਣ ਇੱਥੇ ਕਹਿੰਦੇ ਚਾਹ ਪੀ ਲਓ ਤੇ ਰੋਟੀ ਵਾਲੀ ਭਾਵੇਂ ਕਹਿਣ ਛੱਤ ਤੇ ਆ ਜਾਓ।
ਤੂੰ ਬਕਵਾਸ ਕਰਨ ਡਈ ਆ ਉਦੋਂ ਦੀ, ਠੀਕ ਹੈ ਨਾ? ਕਿਸੇ ਦੀ ਮਜਬੂਰੀ ਸਮਝੀ ਦੀ ਹੋਈ ਦੀ, ਬੁੜ ਬੁੜ ਕਰੀ ਜਾਂਦੀ।
ਜੱਸ ਚੁੱਪ ਰਹੀਦਾ ਹੁੰਦਾ।
ਉਹ ਵਾਹਿਗੁਰੂ। ਬੈਠੋ ਤੁਸੀਂ ਲਾਗੇ।
ਕੋਈ ਨੀ।
ਇੱਧਰ ਆ ਜਾ, ਮੈਂ ਇੱਧਰ ਹੋ ਜਾਣਾ ਆ ਕੁਰਸੀ।
ਨਹੀਂ, ਕੋਈ ਨਹੀਂ, ਕੋਈ ਨਹੀਂ, ਤੁਸੀਂ ਬਹਿ ਜਾਓ।
ਦੀਪ ਦੀਪ ਪੁੱਤ, ਤੂੰ ਵੀ ਲੈ ਆ ਕੁਰਸੀ ਲਾਗੇ।
ਹਾਂਜੀ, ਕੋਈ ਨੀ।
ਫੜੋ, ਪੀਓ ਚਾਹ ਪਰੌਣੇ। ਗਰਮੀ ਆ ਨਾ, ਫਿਰ ਗਰਮੀ 'ਚ ਮੱਖੀ ਬੜੀ ਆ ਜਾਂਦੀ।
ਫੜੋ ਬਈ।
ਜਾਲੀ ਵਾਲੇ ਦਰਵਾਜ਼ੇ ਹੋਣ ਤੇ ਮੱਖੀ ਕਿੱਦਾਂ ਆ ਜੂਗੀ ਅੰਦਰ?
ਆ ਪੁੱਤ, ਕਿਹਾ ਵਾ ਮਿਸਤਰੀ ਨੂੰ, ਉਹ ਬਸ ਅੱਜ ਕੱਲ ਅੱਜ ਕੱਲ ਹੀ ਕਰੀ ਜਾਂਦਾ ਵਾ।
ਇਹ ਲਾਰੇ ਹੀ ਬੜੇ ਲਾਉਂਦੀ ਮਿਸਤਰੀ, ਹੋਰ ਨਹੀਂ ਗੱਲ ਹੈ।
ਆ ਤੇ ਹੁਣ ਜਦੋਂ ਆਊਗਾ ਫਿਰ ਲਵਾ ਲਾਂਗੇ।
ਆਓ ਪੁੱਤ, ਆਓ।
ਬਾਕੀ ਚਲੋ ਵੇਖਦੇ ਆ। ਫੜੋ।
ਇੰਨੀ ਤਾਂ ਪੈਣੀ ਆ, ਫੜ ਹੀ ਲੈਣੀ ਆ, ਮੱਖੀ ਨਾ ਪੈ ਜਾਏਗੀ।
ਨਾ ਪੁੱਤ, ਏਦਾਂ ਕਰ, ਮੈਂ ਦਵਾ ਦਾ ਫੁਲਕੇ ਲਾਉਣੀ ਆ ਤੇ ਤੂੰ ਭਾਂਡਿਆਂ ਦੀ ਤਿਆਰੀ ਕਰ ਲੈ।
ਹਾਂਜੀ ਮੰਮੀ। ਕੋਈ ਨਹੀਂ ਮੰਮੀ, ਮੈਂ ਕੱਢ ਕੇ ਲੈ ਆਉਂਦੀ ਹੁਣੇ ਭਾਂਡੇ।
ਚੱਲ ਲਿਆ ਲਿਆ ਫਿਰ ਦਵਾ ਦਾ ਹੈ, ਮੈਂ ਕਿਤੇ ਕਾਲੇ ਹੀ ਨਾ ਪੈ ਜਾਣ।
ਹਾਂਜੀ, ਠੀਕ ਹੈ। ਪਿੰਦਰ, ਮਾੜੇ ਜਿਹੇ ਸਾਈਡ ਤੇ ਬੈਠ ਜਾਓ, ਭਾਂਡੇ ਕੱਢਣੇ ਸੀ।
ਭਾਂਡੇ ਕੀ ਕਰਨੇ ਆ ਭਾਬੀ? ਚਲੋ ਤਿਆਰ ਹੋਵੋ, ਚੱਲੀਏ ਹੁਣ, ਕਿ ਐਵੇਂ ਵੇਲਦੇ ਫਿਰਦੇ ਆ। ਰੋਟੀ ਰੋਟੀ ਨਹੀਂ ਖਾਣੀ ਹੈਗੀ, ਚੱਲੀਏ।
ਉਹ ਨਹੀਂ ਪੁੱਤ, ਰੋਟੀ ਬਣਾਈ ਆ ਇਹਨਾਂ ਨੇ, ਬੜੀ ਤਿਆਰੀ ਕੀਤੀ ਆ, ਤੇ ਨਾਲੇ ਹੁਣ ਅਜੇ ਚਾਹ ਪੀ ਕੇ ਹਟੇ ਆ, ਰੋਟੀ ਖਾ ਕੇ ਜਾਇਓ ਤੁਸੀਂ ਕਿ।
ਨਹੀਂ ਨਹੀਂ, ਮਗਰੋਂ ਹੀ ਲੇਟ ਬੜੇ ਹੋ ਜਾਣਾ ਵਾ, ਫਿਰ ਪਰਮ ਨੇ ਵੀ ਜਾਣਾ ਵਾ ਨਾ ਆਪਣੇ ਪਿੰਡ।
ਪਰ ਦੀਦੀ, ਸਾਰਾ ਕੁਝ ਬਣਿਆ ਵਾ, ਸਬਜ਼ੀਆਂ ਸਾਰੀਆਂ ਬਣੀਆਂ ਪਈਆਂ ਨੇ, ਸਿਰਫ ਫੁਲਕੇ ਇਕੱਲੇ ਲਾਉਣ ਵਾਲੇ ਤੇ ਉਹ ਮੰਮੀ ਲਾਉਣ ਲੱਗੇ ਨੇ, ਖਾ ਕੇ ਤੇ ਫਿਰ ਚੱਲ ਜਾਂਦੇ ਆ।
ਨਹੀਂ ਨਹੀਂ, ਰੋਟੀ ਨਹੀਂ ਖਾਣੀ ਹੈਗੀ, ਤੁਸੀਂ ਤਿਆਰ ਹੋਵੋ, ਪਾਓ ਕੱਪੜੇ ਤੇ ਚੱਲੀਏ।
ਕੋਈ ਨਹੀਂ, ਰਹਿਣ ਦੇ। ਰੋਟੀ ਏਦਾਂ ਨਾ ਅਸੀਂ ਖਾ ਕੇ ਤੁਰੇ ਹਾਂ ਤੇ ਭੁੱਖ ਤੇ ਹੈਗੀ ਨਹੀਂ ਆ, ਹਨਾ ਬਈ?
ਚਲੋ ਚਲੋ, ਕੋਈ ਨਹੀਂ, ਪਾਓ ਤੁਸੀਂ ਕੱਪੜੇ ਤੇ ਫਿਰ ਚੱਲੀਏ।